ਸੁਣ ਸਾਜਨ ਪ੍ਰੇਮ ਸੰਦੇਸ਼ ਰਹਾ।
ਸੱਚ ਸੁਣਾਈ।
ਸੁੱਖ ਸਾਡੇ ਮਨ ਦੀ ਅਵਸਥਾ ਹੈ। ਬਾਹਰਲੀਆਂ ਧਨ ਪਦਾਰਥ ਔਰ ਲਗਜ਼ਰੀ ਜਾਂ ਫੈਸਿਲਿਟੀਜ਼ ਨੂੰ ਵਰਤ ਕੇ ਵੀ ਮਨ ਸੁਖੀ ਨਹੀਂ ਹੁੰਦਾ। ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੋਗਵੈ, ਹਰ ਸਿਮਰਤ ਬਿਨਸੈ ਸਭ ਦੁੱਖ। ਜਦੋਂ ਮੈਂ ਰੱਬੀ ਗੁਣਾਂ ਨਾਲ ਜੀਂਦਾ ਹਾਂ ਤਾਂ ਮੇਰਾ ਦੁੱਖ ਖਤਮ ਹੁੰਦਾ ਹੈ ਔਰ ਮੈਨੂੰ ਸਹੀ ਮਾਇਨੇ 'ਚ ਸੁੱਖ ਪ੍ਰਾਪਤ ਹੁੰਦਾ ਹੈ। ਉਹਨੂੰ ਸੁੱਖ ਕਹਿੰਦੇ ਨੇ।